ਬਾਹਰੀ ਪਰਜੀਵੀ ਜੋ ਪਸ਼ੂਆਂ ਦੇ ਵਿੱਚ ਨੁਕਸਾਨ ਪਹੁੰਚਾਉਂਦੇ ਨੇ। ਸੋ ਦਰਸ਼ਕਾਂ ਨੂੰ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਚੈਨਲ ਦੇ ਉੱਪਰ ਜੁੜੋ ਤਾਂ ਕਿ ਆਪਾਂ ਮਿਟਸ ਭਾਵ ਬਾਹਰੀ ਪਰਜੀਵੀ ਬਾਰੇ ਆਪਾਂ ਗੱਲਬਾਤ ਕਰ ਸਕੀਏ, ਜੋ ਕਿ ਜਾਨਵਰਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਸੋ ਜੁੜੋ ਚੈਨਲ ਦੇ ਉੱਪਰ, ਬਾਰੇ ਆਪਾਂ ਜਾਣਕਾਰੀ ਦੇਵਾਂਗੇ। ਸੋ ਛੇਤੀ ਤੋਂ ਛੇਤੀ ਇਸ ਚੈਨਲ ਦੇ ਉੱਪਰ ਜੁੜੋ ਜੀ। ਹਾਂਜੀ, ਨਮਸਕਾਰ ਸਾਥੀਓ। ਸੋ ਤੁਸੀਂ ਦੇਖ ਰਹੇ ਹੋ ਆਪਣਾ ਚੈਨਲ BAWA CLINIC 0001। ਸੋ ਮੈਂ ਹਾਂ DR.BALVIR। ਸੋ ਆਪਾਂ ਅੱਜ ਗੱਲਬਾਤ ਕਰਦੇ ਹਾਂ ਮਿਟਸ ਭਾਵ ਬਾਹਰੀ ਪਰਜੀਵੀ ਜੋ ਕਿ ਜਾਨਵਰਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਉਹਨਾਂ ਛੋਟੇ ਪਰ ਬਹੁਤ ਹੀ ਖਤਰਨਾਕ ਦੁਸ਼ਮਣਾਂ ਜੋ ਕਿ ਨੰਗੀ ਅੱਖ ਦੇ ਨਾਲ ਅਕਸਰ ਦਿਸਦੇ ਨਹੀਂ, ਜਿਨ੍ਹਾਂ ਨੂੰ ਕਿ ਮਿਟਸ ਜਾਂ ਬਾਹਰੀ ਪਰਜੀਵੀ ਕਿਹਾ ਜਾਂਦਾ। ਪਰੰਤੂ ਇਹ ਗਾਂ, ਮੱਝ, ਬੱਕਰੀ, ਭੇਡ, ਕੁੱਤੇ ਸਭ ਪਸ਼ੂਆਂ ਨੂੰ ਅੰਦਰੋਂ ਅੰਦਰ ਹੀ ਬਹੁਤ ਕਮਜ਼ੋਰ ਕਰ ਦਿੰਦੇ ਨੇ। ਸੋ ਅੱਜ ਦਾ ਟੌਪਿਕ ਰਹਿਣ ਵਾਲਾ ਮਿਟਸ ਦੇ। ਸੋ ਤੁਹਾਨੂੰ ਦੱਸ ਦਈਏ ਕਿ ਇਹ ਲੈਕਚਰ ਹਰ ਕਿਸਾਨ, ਹਰ ਫਾਰਮਰ ਤੇ ਨਵੇਂ Veterinary ਡਾਕਟਰ ਦੇ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਰਹਿਣ ਵਾਲਾ। ਸੋ ਆਪਾਂ ਗੱਲਬਾਤ ਕਰਦੇ ਹਾਂ ਪਰਜੀਵੀਆਂ ਬਾਰੇ। ਸੋ ਆਪਣਾ ਲੈਕਚਰ ਐਨੀਮਲ ਹੈਲਥ ਦੇ ਲਈ। ਸੋ ਸਭ ਤੋਂ ਪਹਿਲਾਂ ਪਰਜੀਵੀ ਦੀ ਪਰਿਭਾਸ਼ਾ, ਜੋ ਪਸ਼ੂਆਂ ਦੇ ਸਰੀਰ ਵਿੱਚ ਸਰੀਰ ਤੇ ਜਾਂ ਸਰੀਰ ਦੇ ਅੰਦਰ ਰਹਿ ਕੇ ਉਸਦਾ ਖੂਨ, ਚਮੜੀ ਜਾਂ ਪੋਸ਼ਣ ਤੱਤ ਖਾਂਦੇ ਨੇ, ਉਹਨਾਂ ਨੂੰ ਪਰਜੀਵੀ ਦਾ ਨਾਮ ਦਿੱਤਾ ਜਾਂਦਾ Veterinary ਸਾਇੰਸ ਦੇ ਵਿੱਚ। ਸੋ ਹੁਣ ਆਪਾਂ ਸਮਝਾਂਗੇ ਇਹ ਕਿੰਨੀ ਕਿਸਮ ਦੇ ਹੁੰਦੇ ਆ। ਸੋ ਇਹ ਆਮ ਕਰਕੇ ਦੋ ਕਿਸਮਾਂ ਦੇ ਵਿੱਚ ਇਹਨਾਂ ਨੂੰ ਵੰਡਿਆ ਜਾਂਦਾ। ਸੋ ਦਰਸ਼ਕਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਦੇ ਉੱਪਰ ਜੁੜੋ ਜੀ, ਤਾਂ ਕਿ ਆਪਾਂ ਪਸ਼ੂਆਂ ਦੇ ਸਿਹਤ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਸਕੀਏ। ਸੋ ਆਪਾਂ ਗੱਲ ਕਰ ਰਹੇ ਸੀ ਪਰਜੀਵੀਆਂ ਬਾਰੇ। ਦੋ ਕਿਸਮਾਂ ਦੇ ਵਿੱਚ ਇਹਨਾਂ ਨੂੰ ਵੰਡਿਆ ਜਾਂਦਾ ਜੀ। ਨੰਬਰ 1 ਦੇ ਉੱਪਰ ਬਾਹਰੀ ਪਰਜੀਵੀ, ਜਿਨ੍ਹਾਂ ਨੂੰ ਐਕਸਟਰਨਲ ਪੈਰਾਸਾਈਟਸ ਵੀ ਕਿਹਾ ਜਾਂਦਾ, ਜਿਨ੍ਹਾਂ ਦੇ ਵਿੱਚ Mites, ਚਿੱਚੜ, ਜੂੰ ਤੇ ਪਿੱਸੂ ਵਗੈਰਾ ਆ ਜਾਂਦੇ ਨੇ ਬਾਹਰੀ ਪਰਜੀਵੀਆਂ ਦੇ ਵਿੱਚ। ਸੋ ਗੋਲ ਕੀੜੇ। ਨੰਬਰ 2 ਦੇ ਉੱਪਰ ਅੰਦਰੂਨੀ ਪਰਜੀਵੀ ਦੇ ਵਿੱਚ ਜੋ ਕਿ ਜਾਨਵਰਾਂ ਨੂੰ ਅੰਦਰ ਤੋਂ ਨੁਕਸਾਨ ਪਹੁੰਚਾਉਂਦੇ ਨੇ, ਉਹਨਾਂ ਦੇ ਵਿੱਚ ਨੰਬਰ 1 ਦੇ ਉੱਪਰ ਗੋਲ ਕੀੜੇ, ਫੀਤੇ ਵਾਲੇ ਕੀੜੇ, ਲੀਵਰ ਫਲੂਕ, ਫਲੂਕ ਆ ਜਾਂਦੇ ਨੇ। ਸੋ ਦੋ ਕਿਸਮਾਂ ਦੇ ਵਿੱਚ ਪੈਰਾਸਾਈਟ ਨੂੰ ਵੰਡਿਆ ਜਾਂਦਾ, ਇੱਕ ਬਾਹਰੀ ਤੇ ਅੰਦਰੂਨੀ, ਜਿਨ੍ਹਾਂ ਦੇ ਵਿੱਚ ਬਾਹਰੀ ਦੇ ਵਿੱਚ ਚਿੱਚੜ, ਜੂੰ, ਪਿੱਸੂ ਵਗੈਰਾ ਜਾਨਵਰ ਆ ਜਾਂਦੇ ਨੇ ਤੇ ਅੰਦਰੂਨੀ ਪਰਜੀਵੀਆਂ ਦੇ ਵਿੱਚ ਗੋਲ ਕੀੜੇ, ਫੀਤੇ ਵਾਲੇ ਕੀੜੇ ਤੇ ਲੀਵਰ ਫਲੂਕ ਆ ਜਾਂਦੇ ਨੇ। ਅੱਜ ਅਸੀਂ ਜ਼ਿਆਦਾ ਗੱਲ ਕਰਾਂਗੇ ਮਿਟਸ ਬਾਰੇ, ਚਿੱਚੜ। ਸੋ ਤੁਹਾਨੂੰ ਫੇਰ ਦੱਸ ਦਈਏ ਕਿ ਆਪਣਾ ਲੈਕਚਰ ਮਿਟਸ, ਜੋ ਕਿ ਜਾਨਵਰਾਂ ਦੇ ਵਿੱਚ ਚਿੱਚੜ, ਜੂੰ ਜਾਂ ਪਿੱਸੂ ਆਦਿ ਜਾਨਵਰਾਂ ਤੋਂ ਹੋਣ ਵਾਲਾ, ਪਰਜੀਵੀਆਂ ਤੋਂ ਹੋਣ ਵਾਲਾ ਨੁਕਸਾਨ। ਸੋ ਦੱਸ ਰਿਹਾ ਤੁਹਾਨੂੰ, ਇਹ ਦੋ ਕਿਸਮਾਂ ਦੇ ਵਿੱਚ ਇਹਨਾਂ ਨੂੰ ਵੰਡਿਆ ਜਾਂਦਾ, ਬਾਹਰੀ ਤੇ ਅੰਦਰੂਨੀ। ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ, ਬਾਹਰੀ ਪਰਜੀਵੀ ਚਿੱਚੜ, ਜੂੰ ਤੇ ਅੰਦਰੂਨੀ ਪਰਜੀਵੀ ਜਿਨ੍ਹਾਂ ਦੇ ਵਿੱਚ ਰਾਉਂਡ ਵਾਰਮ ਆ ਜਾਂਦੇ ਨੇ। ਸੋ ਮਿਟਸ ਦੀ ਗੱਲ ਕਰਦੇ ਆਪਾਂ, ਬਹੁਤ ਛੋਟੇ ਪਰਜੀਵੀ ਜੋ ਬਹੁਤ ਛੋਟੇ ਪਰਜੀਵੀ ਹੁੰਦੇ ਨੇ, ਚਮੜੀ ਦੇ ਅੰਦਰ, ਵਾਲਾਂ ਦੇ ਰੂਟ ਦੇ ਵਿੱਚ ਤੇ ਕੰਨਾਂ ਵਿੱਚ ਰਹਿ ਕੇ ਤੇਜ਼ੀ ਨਾਲ ਖੁਜਲੀ ਤੇ ਜ਼ਖਮ ਪੈਦਾ ਕਰਦੇ ਨੇ। ਜੋ ਜ਼ਖਮ ਪੈਦਾ ਕਰਦੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਜ਼ਿਆਦਾਤਰ ਇਹ ਪਰਜੀਵੀ ਨੰਗੀ ਅੱਖ ਨਾਲ ਦੇਖਣੇ ਮੁਸ਼ਕਲ ਹੁੰਦੇ ਨੇ, ਪਰੰਤੂ ਜਾਨਵਰਾਂ ਦੇ ਵਿੱਚ ਨੁਕਸਾਨ ਚੋਖਾ ਕਰਦੇ ਨੇ। ਸੋ ਹੁਣ ਆਪਾਂ ਇਹਨਾਂ ਦੀਆਂ ਕਿਸਮਾਂ ਦੀ ਗੱਲ ਕਰਦੇ ਹਾਂ।
ਦੀਆਂ ਕਿਸਮਾਂ, ਜਿਨ੍ਹਾਂ ਦੇ ਵਿੱਚ ਨੰਬਰ 1 ਦੇ ਉੱਪਰ ਸਰਕੋਪਟਿਕ Mites ਆ ਜਾਂਦੇ ਨੇ, ਜੋ ਕਿ ਬਹੁਤ ਹੀ ਜ਼ਿਆਦਾ ਖਤਰਨਾਕ ਕਿਸਮ ਮੰਨੀ ਗਈ ਹੈ ਇਹਨਾਂ ਦੀ। ਨੰਬਰ 2 ਦੇ ਉੱਪਰ, ਸੋ ਤੁਹਾਨੂੰ ਦੱਸ ਦਈਏ ਕਿ ਇਹ ਮਿਟਸ ਇਨਸਾਨਾਂ ਨੂੰ ਵੀ ਲੱਗ ਸਕਦੇ ਨੇ। ਨੰਬਰ 2 ਦੇ ਉੱਪਰ ਸੋਰੋਪਟਿਕ ਕੰਨਾਂ ਦੀਆਂ ਪਰਤਾਂ ਤੇ ਸਿਰ ਹਿਲਾਉਣਾ ਤੇ ਦੁੱਧ ਘਟਾਉਣਾ ਇਹਨਾਂ ਦੀ ਖਾਸ ਨਿਸ਼ਾਨੀ ਪਸ਼ੂਆਂ ਦੇ ਵਿੱਚ ਦੇਖੀ ਜਾਂਦੀ ਹੈ। ਨੰਬਰ 3 ਦੇ ਉੱਪਰ ਡੈਮੋਡੈਕਸ ਮਿਟਸ ਆ ਜਾਂਦੇ ਨੇ। ਇਹਨਾਂ ਦੇ ਵਿੱਚ ਖੁਜਲੀ ਘੱਟ, ਚਮੜੀ ਅੰਦਰ ਗੰਢਾਂ ਜਿਹੀਆਂ ਬਣ ਜਾਂਦੀਆਂ ਨੇ ਤੇ ਕਮਜ਼ੋਰੀ ਇਮਿਊਨਿਟੀ ਵਾਲੇ ਜਾਨਵਰਾਂ ਦੇ ਵਿੱਚ ਇਹ ਕਿਸਮ ਜ਼ਿਆਦਾ ਦੇਖੀ ਜਾਂਦੀ ਹੈ। ਸੋ ਨੰਬਰ 4 ਦੇ ਉੱਪਰ ਸੋ ਆਪਾਂ ਕਿਸਮਾਂ ਦੀ ਗੱਲ ਕਰਦੇ ਹਾਂ ਪਸ਼ੂਆਂ ਦੇ ਵਿੱਚ ਪਾਏ ਜਾਣ ਵਾਲੇ ਚਿੱਚੜ ਦੇ ਜੂਆਂ ਦੀ। ਕੋਇਓਪਟਿਕ ਮਿਟਸ, ਇਹ ਜ਼ਿਆਦਾਤਰ ਪੂਛ ਦੇ ਨੇੜੇ ਤੇ ਭੇਡਾਂ ਤੇ ਗਾਵਾਂ ਦੇ ਵਿੱਚ ਆਮ ਪਾਏ ਜਾਂਦੇ ਨੇ। ਜਾਨਵਰਾਂ ਦੀ ਪੂਛ ਦੇ ਨੇੜੇ ਭੇਡਾਂ ਤੇ ਗਾਵਾਂ ਦੇ ਵਿੱਚ ਆਮ ਇਹ ਕਿਸਮ ਪਾਈ ਜਾਂਦੀ ਆ। ਸੋ ਚਾਰ ਕਿਸਮਾਂ ਦੇ ਵਿੱਚ ਮਿਕਸ ਨੂੰ ਵੰਡਿਆ ਗਿਆ। ਸੋ ਹੁਣ ਆਪਾਂ ਇਹਨਾਂ ਦੇ ਹੋਣ ਵਾਲੇ ਨੁਕਸਾਨ ਦੀ ਗੱਲਬਾਤ ਕਰਦੇ ਹਾਂ। ਇਹ ਪਰਜੀਵੀ ਜਾਨਵਰ ਨੂੰ ਕੀ ਨੁਕਸਾਨ ਪਹੁੰਚਾਉਂਦੇ ਨੇ, ਉਹਨਾਂ ਬਾਬਤ ਆਪਾਂ ਹੁਣ ਗੱਲਬਾਤ ਕਰਾਂਗੇ ਤੁਹਾਡੇ ਨਾਲ। ਦੇ ਨੁਕਸਾਨ।
ਜਾਨਵਰਾਂ ਦੇ ਵਿੱਚ ਨੁਕਸਾਨ ਦੀ ਆਪਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਦੁੱਧ ਦੀ ਉਤਪਾਦਨ ਘੱਟ ਉਤਪਾਦਨ। ਤੁਸੀਂ ਆਮ ਹੀ ਦੇਖਿਆ ਹੋਵੇ, ਜੇਕਰ ਤੁਹਾਡੇ ਜਾਨਵਰ ਦੇ ਚਿੱਚੜ, ਜੂਆਂ ਜਾਂ ਬਾਹਰੀ ਪਰਜੀਵੀ ਨੁਕਸਾਨ ਪਹੁੰਚਾਉਂਦੇ ਤੁਹਾਡੇ ਜਾਨਵਰ ਨੂੰ, ਤਾਂ ਉਹਨਾਂ ਦਾ ਦੁੱਧ ਉਤਪਾਦਨ ਘੱਟ ਹੋਵੇਗਾ। ਨੰਬਰ 2 ਦੇ ਉੱਪਰ ਵਜ਼ਨ ਨਹੀਂ ਵੱਧਦਾ। ਨੰਬਰ 3 ਦੇ ਉੱਪਰ ਪਸ਼ੂ ਕਮਜ਼ੋਰ ਹੋ ਜਾਂਦਾ। ਨੰਬਰ 4 ਦੇ ਉੱਪਰ ਚਮੜੀ ਖਰਾਬ। ਨੰਬਰ 5 ਦੇ ਉੱਪਰ ਬੱਚੇ ਠੀਕ ਤਰ੍ਹਾਂ ਨਹੀਂ ਵੱਧਦੇ। ਠੀਕ ਵਿਕਾਸ ਨਹੀਂ ਹੁੰਦਾ। ਨੰਬਰ 6 ਦੇ ਉੱਪਰ ਜੇਕਰ ਤੁਹਾਡੇ ਜਾਨਵਰਾਂ ਦੇ ਵਿੱਚ ਬਾਹਰੀ ਪਰਜੀਵੀ ਜਾਂ ਅੰਦਰੂਨੀ ਪਰਜੀਵੀ ਹੋਣਗੇ ਤਾਂ ਦੂਸਰੀਆਂ ਬਿਮਾਰੀਆਂ ਛੇਤੀ ਲੱਗਣਗੀਆਂ ਜਾਨਵਰ ਨੂੰ। ਸੋ ਅਗਲਾ ਪੁਆਇੰਟ, ਦੂਜੀਆਂ ਬਿਮਾਰੀਆਂ ਦਾ ਪ੍ਰਕੋਪ ਤੁਹਾਡੇ ਪਸ਼ੂ ਦੇ ਵਿੱਚ ਜ਼ਿਆਦਾ ਰਹੇਗਾ, ਜਲਦੀ ਲੱਗਣਗੀਆਂ। ਪਰੰਤੂ ਜੇਕਰ ਲੰਮੇ ਸਮੇਂ ਤੱਕ ਤੁਸੀਂ ਇਸ ਚੀਜ਼ ਦਾ ਖਿਆਲ ਨਾ ਰੱਖੋਗੇ ਤਾਂ ਜਾਨਵਰ ਦੀ ਮੌਤ ਤੱਕ ਦੀ ਵੀ ਨੌਬਤ ਆ ਸਕਦੀ ਹੈ। ਇਹ ਪਰਜੀਵੀ ਜਾਨਵਰ ਨੂੰ ਮੌਤ ਤੱਕ ਲੈ ਜਾਂਦੇ ਨੇ, ਖਾਸਾ ਵੱਧ ਜਾਂਦਾ। ਸੋ ਹੁਣ ਆਪਾਂ ਇਲਾਜ ਦੀ, ਟ੍ਰੀਟਮੈਂਟ ਦੀ ਗੱਲ ਕਰਾਂਗੇ, ਜੋ ਕਿ Veterinary ਡਾਕਟਰ ਦੇ ਦੁਆਰਾ ਕੀਤਾ ਜਾਵੇਗਾ। ਕੀ ਇੰਜੈਕਸ਼ਨ ਦੀ ਗੱਲ ਕਰਦੇ ਆਪਾਂ, ਲਗਾਏ ਜਾਣਗੇ।
ਸੋ ਸਭ ਤੋਂ ਜ਼ਰੂਰੀ ਬੇਨਤੀ ਕਿ ਇਲਾਜ ਕਿਸੇ Veterinary ਡਾਕਟਰ ਦੀ ਸਲਾਹ ਦੇ ਨਾਲ ਹੀ ਕਰਵਾਇਆ ਜਾਵੇ। ਸੋ ਆਪਾਂ ਇੰਜੈਕਸ਼ਨਾਂ ਦੀ ਗੱਲ ਕਰਦੇ ਹਾਂ। ਇੰਜੈਕਸ਼ਨ ਐਵਰੀਮੈਕਟਨ, ਇੰਜੈਕਸ਼ਨ ਡੋਰਾਮੈਕਟਨ। ਸੋ ਇਹ ਇੰਜੈਕਸ਼ਨ ਸਬ ਕੱਟ ਤੇ ਪਸ਼ੂ ਦੇ ਵਜ਼ਨ ਦੇ ਮੁਤਾਬਕ ਲੱਗਦੇ ਨੇ। ਤੋਂ ਤੁਹਾਨੂੰ ਸਲਾਹ ਕਿ ਇਹ ਇੰਜੈਕਸ਼ਨ ਹਮੇਸ਼ਾ ਹੀ Veterinary ਡਾਕਟਰ ਦੀ ਸਲਾਹ ਨਾਲ ਹੀ ਲਗਾਈ ਜਾਣ। ਸਲਾਹ ਜ਼ਰੂਰੀ ਆ। ਜੇਕਰ ਤੁਸੀਂ ਇਹਨਾਂ ਇੰਜੈਕਸ਼ਨਾਂ ਦੀ ਵਰਤੋਂ ਕਰਦੇ ਹੋ, ਸਬ ਕੱਟ ਰੂਟ ਭਾਵ ਚਮੜੀ ਖਿੱਚ ਕੇ ਇੰਜੈਕਸ਼ਨ ਜਾਨਵਰ ਤੇ ਲੱਗਦੇ ਨੇ। 7 ਤੋਂ 14 ਦੇ ਦਿਨ ਵਿੱਚ ਇਹਨਾਂ ਇੰਜੈਕਸ਼ਨਾਂ ਦੀ ਵਰਤੋਂ ਕੀਤੀ ਜਾਂਦੀ ਹੈ ਦੇ ਗੈਪ ਦੇ ਨਾਲ ਗੈਪ ਵਿੱਚ ਇਹ ਇੰਜੈਕਸ਼ਨ 2 ਤੋਂ 3 ਡੋਜ਼ਾਂ ਪਸ਼ੂ ਨੂੰ ਦਿੱਤੀਆਂ ਜਾਂਦੀਆਂ ਨੇ। ਨਾਲ ਸਹਾਇਕ ਐਂਟੀਬਾਇਓਟਿਕ ਜੇਕਰ ਤੁਹਾਡੇ ਪਸ਼ੂ ਦੇ ਜ਼ਖਮ ਨੇ। ਸੋ ਹੁਣ ਆਪਾਂ ਬਚਾਅ ਦੀ ਗੱਲ ਕਰਦੇ ਹਾਂ, ਕੀ ਕੀ ਬਚਾਅ ਮੈਨੇਜਮੈਂਟ ਤੁਸੀਂ ਆਪਣੇ ਫਾਰਮ ਦੇ ਵਿੱਚ ਕਰੋਗੇ, ਆਪਣੇ ਪਸ਼ੂਆਂ ਦੇ ਲਈ ਕਰੋਗੇ। ਸੋ ਸਭ ਤੋਂ ਪਹਿਲਾਂ ਤਾਂ ਜੋ ਜ਼ਰੂਰੀ ਗੱਲ ਆ ਜਾਂਦੀ ਆ, ਸਾਫ਼ ਸਫਾਈ, ਸ਼ੈੱਡ ਸਾਫ਼। ਨੰਬਰ 2 ਦੇ ਉੱਪਰ ਨਵੇਂ ਪਸ਼ੂ ਨੂੰ ਪਹਿਲਾਂ ਅਲੱਗ ਰੱਖਣਾ।
ਚੰਗੀ ਤਰ੍ਹਾਂ ਜਾਂਚ ਕਰਕੇ ਕਿ ਜੋ ਤੁਹਾਡਾ ਨਵਾਂ ਪਸ਼ੂ ਲਿਆਂਦਾ ਉਹਦੇ ਕੋਈ Mites ਵਗੈਰਾ, ਕੋਈ ਪਰਜੀਵੀ ਵਗੈਰਾ ਕੋਈ ਹੈ ਤਾਂ ਨਹੀਂ, ਉਹਦੀ ਜਾਂਚ ਕਰਕੇ ਹੀ ਆਪਣੇ ਦੂਜੇ ਪਸ਼ੂਆਂ ਦੇ ਵਿੱਚ ਮਿਲਾਓ ਜੀ। ਜੇਕਰ ਤੁਹਾਡਾ ਨਵਾਂ ਲਿਆਂਦਾ ਪਸ਼ੂ ਕਿਸੇ ਪਰਜੀਵੀ ਤੋਂ ਪੀੜਤ ਆ ਤਾਂ ਉਹਨੂੰ ਪਹਿਲਾਂ ਰੋਗ ਰਹਿਤ ਕਰਕੇ ਹੀ ਦੂਜੇ ਨਵੇਂ ਜਾਨਵਰਾਂ ਦੇ ਵਿੱਚ, ਨਵੇਂ ਜਾਨਵਰ ਨੂੰ ਪੁਰਾਣੇ ਜਾਨਵਰਾਂ ਦੇ ਵਿੱਚ ਰਲਾਓ। ਗੰਦੇ ਬਿਸਤਰਿਆਂ ਦੀ ਵਰਤੋਂ ਨਾ ਕਰਨਾ, ਨਾ ਵਰਤੋ। ਨੰਬਰ 4 ਦੇ ਉੱਪਰ ਸਭ ਤੋਂ ਜ਼ਰੂਰੀ ਗੱਲ ਕੀ, ਇਹ ਪਰਜੀਵੀ ਜ਼ਿਆਦਾਤਰ ਜੋ ਜਾਨਵਰ ਕਮਜ਼ੋਰ ਹੋਵੇਗਾ ਉਹਦੇ ਉੱਪਰ ਹੀ ਜ਼ਿਆਦਾ ਪ੍ਰਭਾਵਿਤ ਹੋਣਗੇ। ਸੋ ਕਮਜ਼ੋਰ ਜਾਨਵਰ ਨੂੰ ਪੋਸ਼ਣ ਸੰਬੰਧੀ ਜ਼ਿਆਦਾ ਦੇਖ ਰੇਖ ਆਪਾਂ ਨੂੰ ਕਰਨੀ ਪਵੇਗੀ। ਸੋ ਇਹ ਜਾਨਵਰ ਜਿੰਨੇ ਹੀ ਪਰਜੀਵੀ ਛੋਟੇ ਦਿਖਾਈ ਦਿੰਦੇ ਨੇ, ਉਨਾ ਹੀ ਨੁਕਸਾਨ ਵੱਡਾ ਕਰਦੇ ਨੇ। ਸੋ ਸਾਡੀ ਸਲਾਹ ਕਿ ਇਹਨਾਂ ਪਰਜੀਵੀਆਂ ਤੋਂ ਆਪਣੇ ਜਾਨਵਰਾਂ ਨੂੰ ਰਹਿਤ ਕਰੋ ਜੀ। ਸੋ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਇੱਦਾਂ ਦੀ ਹੋਰ ਵੀਡੀਓ ਤੁਹਾਨੂੰ ਦੇਖਣ ਨੂੰ ਸਭ ਤੋਂ ਪਹਿਲਾਂ ਮਿਲਣ ਤੇ ਤੁਸੀਂ ਆਪਣੇ ਆਰਥਿਕ ਤੇ ਆਪਣੇ ਪਸ਼ੂਆਂ ਦੀ ਸਿਹਤ ਦਾ ਖਿਆਲ ਰੱਖ ਸਕੋ। ਸੋ ਸਾਡੀ ਉਮੀਦ ਕਿ ਇਹ ਲੈਕਚਰ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਸੋ ਮਿਲਦੇ ਹਾਂ ਅਗਲੇ ਲੈਕਚਰ ਦੇ ਉੱਪਰ ਨਵੀਂ ਜਾਣਕਾਰੀ ਦੇ ਨਾਲ। ਵੀਡੀਓ ਦੇਖਣ ਦੇ ਲਈ ਧੰਨਵਾਦ।